ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਗਿਆਨ ਦਾ ਨਸ਼ਾ ਕਰਨਾ ਆਪਾਂ, ਪਰ ਨਸ਼ਾ ਤੇ ਸਾਡੇ punjab ਦੇ ਵਿੱਚ ਜਿਹੜੇ ਹਿਸਾਬ ਨਾਲ ਹੈਗਾ ਆਪਾਂ ਨੂੰ ਪਤਾ ਹੀ ਹੈ। ਅੱਜ ਕੱਲ ਤੇ ਚਿੱਟਾ ਨਸ਼ਾ, ਡਰੱਗ ਜਿਹੜੇ ਆ ਦੂਜੇ ਸਮੈਕਾਂ ਸਮੂਕਾਂ, ਕਿੰਨੇ ਤਰ੍ਹਾਂ ਦੇ ਭੈੜੇ ਨਸ਼ੇ ਆ। ਮਾਝੇ ਦੇ ਇਲਾਕੇ ਵਿੱਚ ਤੇ ਬਰਬਾਦ ਹੋ ਗਏ ਕਈਆਂ ਦੇ ਪਿੰਡਾਂ ਦੇ ਪਿੰਡ, ਤੇ ਹੁਣ ਤੇ ਨਸ਼ੇ ਹੌਲੀ ਹੌਲੀ ਸਾਡਿਆਂ ਪਿੰਡਾਂ 'ਚ ਵੀ ਵੜਦੇ ਜਾਂਦੇ ਆ। ਬਾਕੀ ਦੇ ਨਸ਼ੇ ਮਾੜੇ ਮੋਟੇ ਕਰਦੇ ਸੀ ਲੋਕ, ਉਹ ਇੰਨੇ ਖਤਰਨਾਕ ਨਹੀਂ ਸਨ, ਪਰ ਆ ਜਿਹੜੇ ਦੂਜੇ ਨਸ਼ੇ ਆ ਸਮੈਕ ਵਾਲੇ, ਚਿੱਟੇ ਵਾਲੇ, ਤੇ ਬਹੁਤ ਖਤਰਨਾਕ ਨਸ਼ੇ ਆ। ਇਹ ਤੇ ਪਿੰਡਾਂ ਵਾਲਿਆਂ ਨੂੰ ਆਪ ਕਮਰ ਕੱਸੇ ਕਰਨੇ ਚਾਹੀਦੇ ਐ। ਮੂੰਹ ਮਲਾਜਾ ਮੂੰਹ ਮਲਾਜਾ ਮੂੰਹ ਮਲਾਜਾ ਰੱਖਦਾ ਰਹੇਗਾ, ਜਿੱਦੇ ਤੇਰਾ ਪੁੱਤ ਪੋਤਾ ਖਾਣ ਲੱਗ ਗਿਆ ਪਤਾ ਫੇਰ ਲੱਗੂ। ਪਿੰਡ 'ਚ ਜਿਹੜਾ ਕੋਈ ਚਿੱਟੇ ਚੁੱਟੇ ਵਾਲਾ ਹੋਵੇ ਨਾ, ਸਿੱਧੀ ਪਿੰਡ ਵਾਲੇ ਲੋਕਾਂ ਨੂੰ ਇਕੱਠੇ ਕਰਕੇ, ਬੁੜੀਆਂ ਮਾਈਆਂ ਵੀਰਾਂ ਨੂੰ ਇਕੱਠੇ ਕਰਕੇ ਉਹ ਬੰਦੇ ਦੇ ਵਿਰੁੱਧ ਸਟੈਂਡ ਲੈਣਾ ਚਾਹੀਦਾ ਹੈ। ਸਾਨੂੰ ਪਤਾ ਹੁੰਦਾ ਵੀ ਫਲਾਣਾ ਬੰਦਾ ਚਿੱਟਾ ਵੇਚਦਾ ਹੈ, ਸ਼ਰਮ ਦੇ ਮਾਰੇ ਚੁੱਪ ਰਹਿੰਦੇ ਆ ਵੀ ਨਾ ਯਾਰ ਮੂੰਹ ਮੱਥੇ ਲੱਗਦਾ, ਇਹ ਕੀ ਕਹੂਗਾ, ਇਹਦਾ ਸ਼ਰੀਕਾ ਕੀ ਕਹੂਗਾ, ਪਿੰਡ ਕੀ ਕਹੂਗਾ। ਇਹਨਾਂ ਗੱਲਾਂ ਦੇ ਵਿੱਚ ਅਸੀਂ ਪਿੰਡ ਬਰਬਾਦ ਕਰ ਲੈਂਦੇ ਆ। ਜਿੱਦੇ ਸਾਡੇ ਘਰੇ ਆ ਗਈ ਨਾ ਅੱਗ, ਅਗਲੇ ਦੇ ਬਸੰਤਰ ਲੱਗਦੀ ਹੈ, ਜਿੱਦੇ ਅੱਪ ਲੱਗਦੀ ਹੈ ਨਾ ਉਹਦੇ ਪਤਾ ਲੱਗਦਾ। ਜਿਹਦੇ ਸਾਡਾ ਧੀ ਪੁੱਤ ਨਸ਼ੇ ਵਿੱਚ ਲੱਗਿਆ ਫੇਰ ਪਤਾ ਲੱਗਦਾ ਹੈ। ਤੇ ਜਿਹੜੇ ਕੋਈ ਬਾਕੀਆਂ ਦਾ ਲੱਗਾ, ਮੇਰਾ ਕਿਹੜਾ ਲੱਗਾ, ਬਾਕੀਆਂ ਦੇ ਨਸ਼ੇ ਕਰਦੇ ਨੇ, ਮੇਰਾ ਕਿਹੜਾ ਲੱਗਾ। ਪਿੰਡ 'ਚ ਦੋ ਬੰਦੇ ਵੇਚਦੇ ਨੇ, ਤਿੰਨ ਬੰਦੇ ਵੇਚਦੇ ਨੇ, ਜਦੋਂ ਪਤਾ ਤੁਹਾਨੂੰ ਲੱਗਦਾ ਉਹਦੇ ਵਿਰੁੱਧ ਸਟੈਂਡ ਲਓ। ਮਾੜੀ ਜੀ ਗੱਲ ਤੇ ਭਾਂਡਾ ਛੇਕਣ ਦੀਆਂ ਗੱਲਾਂ ਕਰਦੇ ਆ, ਉਹ ਜਿਹਨੂੰ ਮਰਜ਼ੀ ਅਗਲਾ ਮੰਨਦਾ ਰਵੇ, ਭਾਂਡੇ ਛੇਕਣ ਵਾਲੀਆਂ ਗੱਲਾਂ ਨਾ ਕਰੋ। ਜਿੱਦਣ ਪਿੰਡ 'ਚ ਕੋਈ ਨਸ਼ਾ ਲਿਆਵੇ, ਚਿੱਟਾ ਸਮੈਕ ਭੈੜਾ ਨਸ਼ਾ, ਉਹਦੇ ਉਹਨੂੰ ਕਹੋ ਵੀ ਪੰਚਾਇਤ ਇਕੱਠੀ ਕਰਕੇ ਤੇਰਾ ਲੱਗ ਗਿਆ ਪਤਾ। ਲੱਖ ਤੁਸੀਂ ਕਹੀ ਜਾਓ, ਪਿੰਡ 'ਚ ਸਾਰਾ ਪਤਾ ਹੁੰਦਾ ਵੀ ਕਿਹੜਾ ਕੀ ਵੇਚਦਾ, ਸਭ ਨੂੰ ਪਤਾ ਹੁੰਦਾ, ਸਾਰੇ ਪਿੰਡ ਨੂੰ ਪਤਾ ਹੁੰਦਾ। ਅਸੀਂ ਝੂਠ ਬੋਲਦੇ ਆ, ਸ਼ਰੀਕੇ ਪਾਲਦੇ ਆ, ਸ਼ਰੀਕਿਆਂ ਕਰਕੇ ਅਸੀਂ ਕਹਿੰਦੇ ਨਹੀਂ, ਬੋਲਦੇ ਨਹੀਂ। ਸਾਨੂੰ ਸਭ ਪਤਾ ਹੁੰਦਾ ਕਿਹੜਾ ਬੰਦਾ ਕੀ ਵੇਚਦਾ, ਕਿਹੜੀ ਬੁੜੀ ਨਸ਼ਾ ਵੇਚਦੀ, ਕਿਹੜਾ ਬੰਦਾ ਨਸ਼ਾ ਵੇਚਦਾ, ਸਭ ਪਤਾ ਹੁੰਦਾ। ਪਰ ਸਾਡੀ ਚੁੱਪ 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 ਸਾਰੇ ਪਿੰਡ ਨੂੰ ਨਸ਼ੇੜੀ ਬਣਾ ਦਿੰਦੀ ਹੈ। ਨਿੱਕੇ ਨਿੱਕੇ ਨਿਆਣੇ, ਇਹ ਇਹੋ ਜਿਹੇ ਕੈਮੀਕਲ ਵਾਲੇ ਨਸ਼ੇ ਹੁੰਦੇ ਨੇ, ਇੱਕ ਵਾਰੀ ਘਰੇ ਵੜ ਜਾਣ, ਹੱਡਾਂ 'ਚ ਰਚ ਜਾਣ, ਖਤਮ ਹੋ ਜਾਂਦੇ ਨੇ ਪਿੰਡਾਂ ਦੇ ਪਿੰਡ। ਤੇ ਮੇਰੀ ਆਪ ਸਾਰੇ ਇਲਾਕੇ ਵਾਲਿਆਂ ਨੂੰ ਬੇਨਤੀ ਹੈ, ਪਿੰਡ ਵਾਲਿਆਂ ਨੂੰ ਵੀ, ਇਲਾਕੇ ਵਾਲਿਆਂ ਨੂੰ ਵੀ ਇਹ ਤੁਸੀਂ ਖਿਆਲ ਰੱਖਿਓ ਭਾਈ, ਇਹ ਪਹਿਰੇਦਾਰੀ ਤੁਹਾਨੂੰ ਆਪ ਕਰਨੀ ਪੈਣੀ ਹੈ, ਗੱਲ ਸਰਕਾਰਾਂ ਤੇ ਨਾ ਛੱਡਿਓ, ਆਪ ਪਹਿਰੇਦਾਰੀ ਕਰਿਓ, ਕਮਰ ਕੱਸੇ ਕਰਿਓ। ਪਿੰਡ 'ਚ ਨਸ਼ਾ ਵੇਚਣ ਵਾਲੇ ਦਾ ਸਾਰਾ ਪਿੰਡ ਬਾਈਕਾਟ ਕਰੋਗੇ ਤਾਂ ਮਾੜੀ ਮੋਟੀ ਅਕਲ ਆਉਂਦੀ ਅਗਲੇ ਨੂੰ। ਅਗਲੇ ਨੂੰ ਹੋਵੇ ਪਿੰਡ ਛੱਡਣਾ ਪੈਣਾ, ਇੱਥੇ ਮੈਂ ਸਮੈਕ ਨਹੀਂ ਵੇਚ ਸਕਦਾ, ਇੱਥੇ ਮੈਂ ਚਿੱਟਾ ਨਹੀਂ ਵੇਚ ਸਕਦਾ। ਖਿਆਲ ਰੱਖਣਾ ਪੈਣਾ, ਤਕੜੇ ਹੋ ਕੇ ਕਮਰ ਕੱਸਾ ਕਰਨਾ ਪੈਣਾ। ਨਸ਼ੇ ਨਾ ਵਾੜੋ ਨਸ਼ੈੜੀਆਂ ਦੇ ਪਿੰਡ। ਇਧਰ ਸੁਣੋ, ਨਸ਼ੈੜੀਆਂ ਦੇ ਪਿੰਡ ਬਣ ਗਏ ਕਈ ਆ। ਅੰਮ੍ਰਿਤਸਰ ਦੇ, ਤਰਨਤਾਰਨ ਸਾਹਿਬ ਦੇ ਇਲਾਕੇ 'ਚ ਚਲੇ ਜਾਓਗੇ, ਬਚੇ ਹੀ ਨਹੀਂ ਕਈ ਪਿੰਡਾਂ ਦੇ ਪਿੰਡ, ਬੁਰਾ ਹੀ ਹਾਲ ਹੋ ਗਿਆ। ਸਾਡੇ ਤੇ ਫੇਰ ਵੀ ਬਹੁਤ ਕਿਰਪਾ ਹੈ, ਬਹੁਤ ਫਰਕ ਹੈ ਇਹਨਾਂ ਇਲਾਕਿਆਂ ਦੇ ਵਿੱਚ, ਪਰ ਇਹਨੂੰ ਵੜਨ ਨਾ ਦਿਓਗੇ ਤੇ ਬਚੇ ਰਹੋਗੇ। ਜੇ ਇੱਕ ਵਾਰੀ ਚੱਲ ਪਿਆ ਕੰਮ ਫੇਰ ਨਹੀਂ ਰੁਕਦਾ। ਜੇ 10 ਆ ਜਾਣ, ਹੌਲੀ ਹੌਲੀ 10 ਮੁੰਡੇ ਲੱਗ ਗਏ, ਫਿਰ 20 ਲੱਗ ਗਏ, ਕਦੋਂ 100 ਲੱਗਣਾ ਇਹ ਪਤਾ ਨਹੀਂ ਲੱਗਣਾ।
ਪਿੱਛੇ ਜੇ ਵਿਆਹ ਹੋਇਆ ਸੀ ਚੰਡੀਗੜ੍ਹ ਦੇ ਇਲਾਕੇ ਦੇ ਵਿੱਚ, ਤੇ ਲੜਕੀ ਨੇ ਉਹ ਤੇ 2-3 ਦਿਨ ਹੋ ਗਈ ਅੰਦਰੋਂ ਹੀ ਨਾ ਨਿਕਲੇ। ਜਦੋਂ 3 ਦਿਨ ਹੋ ਗਏ, ਵਿਆਹ ਹੋ ਗਿਆ, ਸਾਰੇ ਰਿਸ਼ਤੇਦਾਰ ਇਕੱਠੇ, ਹੋਇਆ ਕੀ ਹੈ? ਉਹ ਮੂੰਹ ਨਾ ਵਿਖਾਏ ਕਿਸੇ ਨੂੰ, ਰੌਲਾ ਰੱਪਾ ਜ਼ਿਆਦਾ ਪੈ ਗਿਆ। ਫੇਰ ਉਹਨੇ ਆਪਣਾ ਦੱਸਿਆ, ਕਹਿੰਦੀ ਮੈਨੂੰ ਸਮੈਕ ਲਿਆ ਕੇ ਦਿਓ, ਮੈਂ ਨਹੀਂ ਉੱਠ ਸਕਦੀ। ਨੂੰਹ ਆਈ ਤੇ ਉਹ ਨੂੰਹ ਪਿੱਟਦੀ ਫਿਰੇ, ਸੱਸ ਮੈਂ ਸਮੈਕਣ ਆ ਗਈ ਮੇਰੇ ਘਰੇ, ਕਹਿੰਦੀ ਇਹ ਤੇ ਸਮੈਕ ਪੀਂਦੀ ਹੈ। ਸਮੈਕ ਪੀਣ ਵਾਲੀਆਂ ਲੜਕੀਆਂ, ਮਤਲਬ ਐਦਾਂ ਦਾ ਹਾਲ ਲੋਕਾਂ ਦਾ ਹੋਇਆ ਹੋਇਆ। ਭੈੜੇ ਨਸ਼ੇ ਆ, ਇਹਨਾਂ ਤੋਂ ਬਚਣਾ ਪੈਣਾ ਤੇ ਤਕੜੇ ਹੋ ਕੇ ਕਮਰ ਕੱਸਾ ਕਰਕੇ ਆਪਣੇ ਪਿੰਡਾਂ ਦੀ ਪਹਿਰੇਦਾਰੀ ਆਪ ਕਰਨੀ ਪੈਣੀ ਹੈ। ਜਿਵੇਂ ਸਿਆਉ ਕਹਿੰਦੇ ਨਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਆਪਣੇ ਪਿੰਡ ਦੀ nojwani ਦੇ ਤੁਸੀਂ ਖੁਦ ਜ਼ਿੰਮੇਵਾਰ ਬਣਨਾ ਹੈ। ਵੀ ਨਾ ਭਾਈ, ਆਪਣੇ ਪੁੱਤਾਂ ਨੂੰ ਕਹੋ ਮਾੜਾ ਮੋਟਾ ਜਿਹੜਾ ਚੱਲਦਾ ਚੱਲਣ ਦੋ, ਪਰ ਚਿੱਟਾ, ਸਮੈਕ, ਡਰੱਗ ਇਹ ਬਣਨਾ ਨਹੀਂ ਚਾਹੀਦਾ।